ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਕਿਸਾਨ ਵੀਰੋ, ਅੱਜ ਆਪਾਂ 31 ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ 31 ਮਈ ਨੂੰ। ਸੋ ਆਪਣੇ ਕੋਲੇ ਨਗ ਤਾਂ ਕਾਫੀ ਨੇ, ਪਹਿਲੜਾ ਦੂਜਾ ਸੂਆ ਬੱਸੀਆਂ ਨੇ, 20 ਤੋਂ ਲੈ ਕੇ 40 ਲੀਟਰ ਤੱਕ ਦੇ ਨਗ ਆਪਣੇ ਫਾਰਮ ਤੇ ਅਵੇਲੇਬਲ ਨੇ। ਸੋ ਅੱਜ ਆਪਾਂ ਤੁਹਾਨੂੰ ਮੇਨ ਡਿਟੇਲ ਇੱਕ ਬੱਛੀ ਦੀ ਦਵਾਂਗੇ, ਜਿਹੜੀ ਬੱਛੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਤੇ ਮਗਰ ਵੀ ਇਹਨੇ ਬੱਛੀ ਨੂੰ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਬੱਛੀ ਨੂੰ ਜਨਮ ਦਿੱਤਾ ਇਹਨੇ। ਫੁੱਲ ਬਰੀਡ ਦੇ ਵਿੱਚ ਬੱਛੀ ਆ, ਪਹਿਲਾ ਸੂਆ ਸੂਈ ਆ, ਸੁਬਾਹ ਸੂਈ ਆ ਇਹ। ਅੱਜ ਸੁਬਾਹ ਇਹਦੀ ਡਿਲੀਵਰੀ ਹੋਈ ਆ। ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਜੇਰ ਇਹਦੀ ਆ ਪਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਕਾਫੀ ਨਗ ਸੇਲ ਵਾਸਤੇ ਅਵੇਲੇਬਲ ਨੇ, ਕਦੋਂ ਕੋਈ ਮਰਜ਼ੀ ਮੇਰਾ ਵੀਰ ਫੋਨ ਕਰਕੇ ਆ ਸਕਦਾ। ਪਹਿਲਾ ਦੂਜਾ ਸੂਆ ਬੱਸੀਆਂ ਮਿਲਣਗੀਆਂ, ਦੇਖ ਸਕਦੇ ਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। 94782 63916, 98784 48264, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰੀ ਆ। ਸੋ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਪ੍ਰੋਪਰ ਬੱਸੀ ਦੀ ਡਿਟੇਲ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਬਹੁਤ ਸੋਹਣੇ ਥਣ ਹਵਾਨੇ ਦੀ ਤੇ ਨਵੇਂ ਹਾਣ ਦੀ ਬੱਛੀ ਆ, ਫੁੱਲ ਬਰੀਡ ਦੇ ਵਿੱਚ ਆ। ਤੇ ਮੇਨ ਕੰਮ ਆ ਜਿਹੜਾ ਉਹ ਮਗਰ ਵੀ ਬੱਛੀ ਆ, ਤੁਸੀਂ ਦੇਖੋ ਨਗਮਾ ਹੀ ਐਚਐਫ ਦਾ ਬਹੁਤ ਟੌਪ ਦੀ ਬੱਛੀ ਆ। ਫਾਰਮ ਦੀ ਸਟਾਰਟਿੰਗ ਕਰਨੀ ਆ ਤਾਂ ਇਦਾਂ ਦੀਆਂ ਬੱਛੀਆਂ ਤੋਂ ਸਟਾਰਟਿੰਗ ਕੀਤੀ ਜਾਂਦੀ ਆ। ਸੋ ਜੇਰ ਤੁਸੀਂ ਮੇਨ ਕੰਮ ਹੁੰਦਾ ਜੇਰ ਦਾ, ਜੇਰ ਪ੍ਰੋਪਰ ਪੈ ਚੁੱਕੀ ਆ। ਬਹੁਤ ਮੇਨ ਕੰਮ ਹੁੰਦਾ, ਗਰਮੀ ਦੇ ਵਿੱਚ ਪਸ਼ੂ ਦੁੱਧ ਤੇ ਨਹੀਂ ਆਉਂਦਾ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਤੇ ਮਗਰ ਵੀ ਇਹਦੇ ਬੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ। ਥਣ ਨੇੜ ਤੋਂ ਚੈੱਕ ਕਰਾਵਾਂਗੇ, ਕੱਲਾ ਕੱਲਾ ਨਿਖੜਵਾਂ ਥਣ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਦੇਖ ਸਕਦੇ ਹੋ, ਸੋਹਣਾ ਥਣ। ਤੋਰ ਕੇ ਦਿਖਾ ਪੁੱਤ। ਸੋ ਦੇਖ ਸਕਦੇ ਹੋ ਬੱਸੀ ਦੀ ਬਰੀਡ ਵਗੈਰਾ ਚੈੱਕ ਕਰ ਸਕਦੇ ਹੋ, ਹਾਈਟ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋ, ਅਡਰ ਦੀ ਸ਼ੇਪ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਪਹਿਲਾ ਸੂਆ ਸੂਈ ਆ, ਦੋ ਦੰਦ ਮੂੰਹੋਂ ਆ। ਲੈ ਚੱਲ ਅੰਦਰ ਲੈ ਚੱਲ ਪੁੱਤ। ਫੁੱਲ ਹਾਈਟ ਫੁੱਲ ਲੈਂਥ ਆ ਬੱਸੀ ਦੀ, ਉਮਰ ਦੇ ਹਿਸਾਬ ਨਾਲ ਸੋਹਣੀ ਗਰੋਥ ਆ।
ਚੰਗੀ ਮੇਰੇ ਫਾਰਮਰ ਨੇ, ਕਿਸੇ ਵੀਰ ਨੇ ਸਾਂਭੀ ਹੋਈ ਆ ਤੇ ਸੀਮਨ ਵੀ ਇਹਦੇ ਸੈਕਸਡ ਲੱਗਿਆ ਹੋਇਆ ਸੀ ਤੇ ਬੱਸੀ ਨੂੰ ਜਨਮ ਦਿੱਤਾ। ਤੁਸੀਂ ਦੇਖ ਸਕਦੇ ਹੋ ਬੱਸੀ ਵੀ ਬਹੁਤ ਪਿਆਰੀ ਆ, ਅੱਗੇ ਬੱਚਾ ਤਿਆਰ ਕਰਨ ਵਾਲਾ ਗਾ ਕਿਉਂਕਿ ਮਾਂ ਬਹੁਤ ਬਰੀਡ ਦੀ ਆ। ਸੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਪਹਿਲੇ ਸੂਏ ਇਹ 22-23 ਕਿਲੋ ਦੁੱਧ ਖੁੱਲਾ ਪਾ ਦੂਗੀ। ਚੰਗੀ ਸਾਂਭ ਹੋਈ ਮੇਰੇ ਕਿਸੇ ਵੀਰ ਦੀ ਵੱਧ ਵੀ ਪਾ ਸਕਦੀ ਨਹੀਂ, 22-23 ਕਿਲੋ ਖੁੱਲਾ ਦੁੱਧ ਪਾ ਦੂਗੀ। ਪਹਿਲਾ ਸੂਆ ਬੱਸੀ ਸੂਈ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।